ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ, ਨਵਾਂ ਮਾਲ ਲੈ ਕੇ ਨਾ ਬਾਈ ਉਹਨਾਂ ਨੇ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਜੀ?
ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ। ਤੁਸੀਂ ਸੁਣਾਓ ਹੋਰ ਕਿੱਦਾਂ?
ਚਲੋ ਚਲੋ, ਕਿਰਪਾ ਹੀ ਚਾਹੀਦੀ ਜੀ। ਹਾਂ ਵਧੀਆ ਜੀ।
Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿੱਦਾਂ ਭਾਜੀ?
ਹਾਂ ਠੀਕ ਹੈ ਜੱਗੀ ਬਾਈ,
ਵਧੀਆ ਵਧੀਆ, ਬਾਬੇ ਦੀ ਫੁੱਲ ਕਿਰਪਾ ਭਾਜੀ, ਚੱਲੀ ਜਾਂਦਾ ਕਾਰੋਬਾਰ।
ਜੋਗਿਆ ਕਿਵੇਂ ਆ? ਠੀਕ ਠਾਕ ਹੈ?
ਕੈਮਰਾਮੈਨ ਹੁਣ ਲੱਭਣਾ ਪੈਂਦਾ ਮੁਸ਼ਕਲ। ਹੋਰ
ਆ ਜਾ ਕੋਈ ਨਹੀਂ।
ਆਹੋ ਸਹੀ ਗੱਲ ਆ। ਹੋਰ ਸੁਣਾਓ ਕਿੱਦਾਂ?
ਹਾਂ ਵਧੀਆ ਜੱਗੀ।
ਗੱਡੀ ਦਿੱਤੀ ਆਖਣ ਡਏ ਬਣਨੀ
ਹਾਂ ਗੱਡੀ ਇਹ ਜੋਗਿਆ ਬੀਮਾ ਲੈਣਾ ਹੁੰਦਾ, ਬੀਮਾ ਥੋੜਾ ਨਾ ਟੁੱਟ ਭੱਜੀ ਹੋਈ ਵੀ ਅੱਗੋਂ, ਤੇ ਮੈਂ ਕਿਹਾ ਮੈਂ ਚਲੋ ਕਰਾ ਲਈ ਹਨਾ, ਤੇ ਚਾਰ ਪੰਜ ਸੌ ਕਿਲੋਮੀਟਰ ਜੱਗੀ ਬਣ ਜਾਂਦੇ ਹਨਾ।
ਰਿਪੇਅਰ ਪਾਰ ਹੋਣ ਵਾਲੀ? ਅੱਛਾ ਅੱਛਾ ਅੱਛਾ, ਠੀਕ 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 ਹੈ ਠੀਕ ਹੈ, ਚਲੋ ਵਧੀਆ ਆ। ਨਹੀਂ ਕਰਾਉਣਾ ਪੈਂਦਾ, ਪੈਂਡਾ ਸਫ਼ਰ ਦੂਰ ਦਾ ਹੁੰਦਾ ਵਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਜਿਹੜਾ ਮਸ਼ੀਨਰੀ ਆ ਨਾ, ਬੰਦੇ ਨੂੰ ਕਾਮਯਾਬੀ ਰੱਖਣੀ ਪੈਂਦੀ, ਕਿਉਂਕਿ ਚੱਲਦੀ ਤਾਂ ਨਾ ਹੀ ਗੱਡੀ ਆ ਜਦੋਂ।
ਹੂੰ ਹਾਂ, ਹਜੇ ਪੁੱਛੀ ਯਾਰ, ਹਜੇ ਕਈ ਵਾਰੀ ਫੋਨ ਆਉਣ ਲੱਗ ਜਾਂਦੇ ਆ ਕਿ ਸਰ ਮੇਜਰ ਸਰਵਿਸ ਰਹਿ ਗਈ ਤੁਹਾਡੀ।
ਹਾਂਜੀ,
ਮੈਂ ਕਿਹਾ ਇੱਥੇ ਪਤਾ ਨੀ ਕਿਹੜੇ ਮੇਜਰ ਪਰ ਕਿਹੜੇ ਕੈਪਟਨ ਕੂਟਨ ਲੰਘ ਗਏ, ਉਹ ਮੇਜਰ ਤੁਰੀਆਂ ਫਿਰਦੀਆਂ।
ਅੱਛਾ, ਸਹੀ ਗੱਲ ਆ। ਅੱਛਾ ਅੱਛਾ ਅੱਛਾ, ਹੂੰ, ਸਹੀ ਗੱਲ ਹੈ।
ਗੱਡੀ ਚੱਲ ਗਈ ਡੇਢ ਲੱਖ ਹੁਣ, ਕਹਿੰਦੀ ਡੇਢ ਦੋ ਸਾਲ ਦੇ ਨਹੀਂ ਚੱਲ ਗਈ।
ਆਓ ਗੱਡੀ ਫਿਰ ਰੋਜ਼ ਹੀ ਸਫ਼ਰ ਆਪਣਾ ਸਾਡਾ।
ਹਾਂ
ਮੇਰਾ ਮੋਟਰਸਾਈਕਲ ਲਿਆ ਨਵਾਂ ਤੇ ਦੋ ਸਾਲ ਹੋ ਗਏ ਤੇ ਪਤਾ ਨਹੀਂ ਕਿੰਨਾ ਚੱਲ ਗਿਆ ਪੈਂਡਾ।
ਕਿੰਨੇ ਜਾ ਹਾਂ ਬਸ ਜਾਣਾ ਪੈਣਾ ਕਿ ਨਹੀਂ ਜੱਗੀ।
ਅਸੀਂ ਵੀ ਮੋਟਰਸਾਈਕਲ ਤੇ ਕਿੰਨਾ ਕੱਢ ਦਈਦਾ ਉਹਦਾ। ਆਹ ਹੋਰ ਸੁਣਾਓ ਕਿੱਦਾਂ?
ਚਲੋ ਤੇ ਜੱਗੀ ਬਾਈ ਮੇਰਾ ਅੱਜ ਕਿੰਨੇ ਅੱਜ?
ਅੱਜ ਭਾਈ ਪੰਜ ਝੋਟੀਆਂ ਪਾਉਣੀਆਂ ਵਾ, ਮਈਆਂ ਤੋਂ ਉਹਦਾ ਨੌ ਦਸ, ਆਪਾਂ ਪੰਜੇ ਝੋਟੀਆਂ ਕੁਆਲਿਟੀ ਵਾਲੀਆਂ।
ਅੱਛਾ ਨਾਲ ਮੀਣੀ ਫਿਰ ਲਿਆਂਦੀ।
ਮੀਣੀ ਝੋਟੀ ਬਹੁਤ ਜ਼ਿਆਦਾ ਚੰਗੀ, ਦੂਜਾ ਸੂਆ, ਪਹਿਲਣਾ ਦੂਜਾ ਹੀ ਝੋਟੀਆਂ ਤੇ ਤਾਜ਼ੀਆਂ ਸੂਈਆਂ ਤੇ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ।
ਚਲੋ
ਵੀਰ ਨਾ ਫੋਨ ਬੜੇ ਕਰਨ ਡਿਆ ਸੀ ਭਾਜੀ, ਉਦੋਂ ਦੀ ਵੀਡੀਓ ਪਾਈ, ਤੁਹਾਨੂੰ ਪਤਾ ਮਾਲ ਤੋਂ ਉਦੋਂ ਹੀ ਵਿਕ ਜਾਂਦਾ ਵਾ, ਤੇ ਫਿਰ ਲਿਆਉਣ ਲਿਆਉਣ ਚ ਕਈ ਵਾਰ ਮਾਲ ਉਦਾਂ ਵਿਕਦਾ ਉਦਾ ਰਹਿੰਦਾ, ਤੇ ਵੀਰ ਬੜੇ ਹੀ ਫੋਨ ਲਾਉਂਦੇ ਆ ਕਿ ਤੁਸੀਂ ਯਕੀਨ ਕਰਕੇ ਜਾਣੇ ਉਹ ਵੀਡੀਓ ਤੋਂ ਵੀ ਜ਼ਿਆਦਾ ਆਈ ਜਾਂਦਾ ਵਾ ਰੈਗੂਲਰ ਹੀ।
ਬਸ ਠੀਕ ਆ। ਹਾਂ ਬਿਲਕੁਲ ਆਈ ਆਈ ਸਹੀ ਗੱਲ ਆ।
ਕੱਲ ਇੱਥੇ ਬੈਠੇ ਬੰਦੇ ਮੇਰੇ ਲਾਗੇ ਤੇ ਉਹਨਾਂ ਲਾਗੇ ਫੋਨ ਹੀ ਬੜਾ ਉਹ ਆਂਦੇ, ਗੁਰੂਆ ਵੀਡੀਓ ਪਾਈ ਹੈ? ਮੈਂ ਨਹੀਂ, ਉਦਾਂ ਹੀ ਫੋਨ ਆਈ ਜਾਂਦੇ ਆ ਰੈਗੂਲਰ ਹੀ, ਕਿਉਂਕਿ ਆਪਣੀ ਵੀਡੀਓ ਪੈਂਦੀ ਆ ਰੈਗੂਲਰ ਤੇ ਰੈਗੂਲਰ ਨਾਲ ਫੋਨ ਟੁੱਟਦਾ ਨਹੀਂ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਿੱਛੇ ਜੇ ਆਪਾਂ ਝੋਟੀ ਪਾਈ ਸੀ ਇੱਕ ਨੀਲੀ ਉੱਚੇ ਬੱਚੇ ਵਾਲੀ ਤੇ ਇੱਕ ਮੀਣੀ ਝੋਟੀ ਪਾਈ ਸੀ, ਉਹ ਵੀਰਾਂ ਨੂੰ ਰਿਕਵੈਸਟ ਹੈ ਇੰਸਟਾ ਤੇ ਭਾਜੀ ਪਤਾ ਨਹੀਂ ਕਿੰਨਾ ਕੁ ਸ਼ਾਰਟ ਚੱਲ ਗਿਆ, ਅਜੇ ਵੀ ਫੋਨ ਆਈ ਜਾਂਦਾ। ਦੋ ਮਹੀਨਿਆਂ ਦੀ ਗੱਲ ਆ, ਦੋ ਤਿੰਨ ਮਹੀਨੇ ਹੋ ਗਏ, ਅਜੇ ਵੀ ਫੋਨ ਉਹਨਾਂ ਦਾ ਹੀ ਆਈ ਜਾਂਦਾ ਵਾ।
ਫੋਨ ਆਏ ਹਾਂ
ਬਹੁਤ ਬਹੁਤ ਜ਼ਿਆਦਾ ਉਹ ਮਾਲ ਤੇ ਤੁਹਾਨੂੰ ਪਤਾ ਉਦੋਂ ਹੀ ਵਿਕ ਜਾਂਦਾ, ਉੱਤੇ ਇੰਸਟਾ ਤੇ ਡੇਟ ਨਹੀਂ ਨਾ ਪਈ ਹੁੰਦੀ ਤੇ ਉਹਦਾ ਕਰਕੇ ਜ਼ਿਆਦਾ ਫੋਨ ਮਤਲਬ ਕਿ ਆਉਂਦਾ ਵਾ।
ਤੁਰੇ ਡੇਢ ਨੇ ਬਿਲਕੁਲ ਬਿਲਕੁਲ।
ਤੇ ਅੱਜ ਵੀ ਝੋਟੀਆਂ ਜ਼ਿਆਦੀਆਂ ਚੰਗੀਆਂ ਪੰਜੇ ਆ ਤੇ ਪੰਜ ਹੀ ਪੀਸ ਬਹੁਤ ਜ਼ਿਆਦਾ ਚੰਗੇ ਆ, ਕੁਆਲਿਟੀ ਵਾਲੀਆਂ ਝੋਟੀਆਂ ਭਾਜੀ।
ਚਲੋ ਲੈ ਆ ਜਾ ਜੋਗਿਆ, ਲੈ ਵਿਖਾਓ ਕਰਾਂ।
ਵੇਖੋ ਮੀਣੀ ਝੋਟੀ, ਦੂਜਾ ਸੂਆ, ਛੇ ਦੰਦ ਆ ਭਾਜੀ, ਮਗਰ ਕੱਟੀ ਆ ਤੇ ਪਲ ਪੁਲ ਵੇਖੋ ਝੋਟੀ ਦਾ, ਪੰਦਰਾਂ ਕਿਲੋ ਦੁੱਧ ਹਾਜ਼ਰ ਆ ਝੋਟੀ ਥੱਲੇ ਇਸ ਟਾਈਮ ਐ, ਤੇ ਨਾੜਾਂ ਨੂੜਾਂ ਐ ਲੇਵੇ ਤੇ ਜਦੋਂ ਪਸਮ ਦੀ ਨਾ ਢਾਈ ਤਿੰਨ ਕਿਲੋ ਦੀ ਗਾੜ ਆ ਭਾਜੀ ਝੋਟੀ ਦੇ।
ਵਾਹ ਛੇ ਦੰਦ ਹਨਾ ਹੁਣ ਇਸ ਟਾਈਮ ਹੈ।
ਦੇਖੋ ਇਹ ਦੇਖੋ ਝੋਟੀ ਐ ਕੱਲਾ ਕੱਲਾ ਥਣ ਲਗਾ ਤੇ ਜਦੋਂ ਪਸਮ ਦੀ ਬਹੁਤ ਮੋਟਾ ਥਣ ਬਣਾਉਂਦੀ ਆ ਭਾਜੀ ਪਸਮਾ ਕੇ।
ਨਹੀਂ ਜੱਗੀ ਠੀਕ ਹੈ ਫਿਰ। ਨਹੀਂ ਐਂਡ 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 ਜੱਗੀ ਸਿੰਘ ਹਿਲਦੇ ਬਾਈ।
ਇੱਕ ਸਿੰਗ ਭਾਜੀ ਹਿਲਦਾ ਵਾ।
ਅੱਛਾ
ਹਾਂ, ਪਿਓਰ ਛਿੱਗੀ, ਅਸਲ ਮੇਨ ਆ ਲੱਗਾ, ਮਤਲਬ ਕਿ ਛੋਟਾ ਛੋਟਾ ਕਲਿੱਪ ਲੱਗੇ ਆ।
ਜੱਗੀ
ਕੁਆਲਿਟੀ ਕੁਆਲਿਟੀ ਬਾਡੀ ਬੂਡੀ ਵੇਖੋ ਉੱਤੋਂ ਪੈ ਅੱਗੋਂ ਲੈ ਕੇ ਭਾਜੀ ਪਿੱਛੋਂ ਤੱਕ ਕੋਈ ਵੀ ਵੀਰ ਮਤਲਬ ਕਿ ਕੱਢ ਨਹੀਂ ਸਕਦਾ ਫਾਲਟ ਕਿ ਹਾਂ ਵੀ ਆਹ ਨੁਕਸਾ ਹੀ।
ਕੱਦ ਕੱਦ ਬੜਾ ਜੱਗੀ ਹਨਾ।
ਦੇਖੋ ਕੱਟੀ ਭਾਜੀ, ਅਸਲ ਕਲਿੱਪ ਵੀ ਅਸਲੀ ਲੱਗੇ ਆ ਭਾਜੀ, ਤੇ ਕੱਦ ਕੁੱਦ ਵੇਖੋ ਭਾਜੀ ਝੋਟੀ ਦਾ।
ਵਾਹ ਜੀ ਵਾਹ, ਬਸ ਠੀਕ ਹੈ।
ਹਾਂ
ਘੱਟ।
ਵੇਖੋ ਝੋਟੀ ਭਾਜੀ, ਰੰਗ ਵੇਖੋ ਬਰੂਦ ਵਰਗੀ ਕਾਲੀ ਕਿ ਨਹੀਂ।
ਐਂਡ ਪੀਸ ਹੈ ਜੱਗੀ, ਐਂਡ।
ਮਗਰ ਵੀ ਭਾਜੀ ਕੱਟੀ ਆ ਬਹੁਤ ਜ਼ਿਆਦੀ ਚੰਗੀ, ਵਿਖਾਉਣੇ ਆਪਾਂ।
ਬਸ ਠੀਕ ਆ। ਕਿਹੜੀ
ਕੱਦ ਕੁੱਦ ਆਵੇ ਵਿਖਾਉਣੇ, ਠਾ ਦੇ ਕੱਟੀ। ਵੇਖੋ ਭਾਜੀ ਕੱਟੀ ਅਸਲ ਆ ਝੋਟੀ ਅਸਲ। ਲੰਮੀ ਵੇਖੋ ਭਾਜੀ ਬੇਲ ਦੀ ਝੋਟੀ ਕਿੱਡੀ ਆ।
ਵੇਲ ਵੇਲ ਬਹੁਤ ਆ ਝੋਟੀ ਦੀ।
ਅਰੇ ਬਾਡੀ ਬੁੱਡੀ ਵੇਖੋ ਐ ਪੂਰੀ ਆ ਆ ਜੇ ਭਾਜੀ ਕੱਟੀ ਬਹੁਤ ਜ਼ਿਆਦੀ ਭਾਜੀ, ਪੰਦਰਾਂ ਕਿਲੋ ਦੁੱਧ ਹਾਜ਼ਰ ਆ ਕੱਟੀ ਥੱਲੇ।
ਚੰਗੇ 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 ਰਿਕਾਰਡ ਵਾਲੀ ਆ ਜੱਗੀ, ਹਨਾ? ਹਾਂ
ਵੇਖੋ ਕੱਟੀ ਐ ਜਿਆਦੀ ਸਫਾਈ, ਠੰਡੀ ਸੀਲ ਸਲਾਗ ਗਿਆ, ਜਿੱਦਾਂ ਮਰਜ਼ੀ ਭਾਜੀ, ਇਹ ਨਹੀਂ ਲਸੂ ਲਸ਼ੂ ਵਾਲੀ ਨਹੀਂ ਆ।
ਹਾਂ ਹਾਂ
ਹਾਂਜੀ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬੈਠੇ ਰਹੋ, ਵੇਲੋ ਕੋਈ ਪਰਵਾਹ ਹੀ ਨਹੀਂ ਆ। ਇਹ ਦੇਖੋ ਕੋਈ ਉਹੋ ਜਿਹੀ ਨਹੀਂ ਕਿ ਲੱਤ ਛੜੀ ਵਾਲੀ ਮਾਰ ਕੇ ਭਾਜਾ, ਅਸਲ ਚੀਜ਼ਾਂ ਭਾਜੀ, ਕੁਆਲਿਟੀ ਵਾਲੀ ਝੋਟੀ
ਹਾਂਜੀ, ਬਹੁਤ ਚੰਗੀ ਜਿਆਦੀ ਚੰਗੀ ਕੱਟੀ ਆ ਜੀ।
ਇਹੀ ਤਾਂ ਜੀ ਖਾਸੀਅਤ ਬਸ ਹਨਾ ਨਹੀਂ।
ਆ ਭਾਜੀ। ਪੰਦਰਾਂ ਕਿਲੋ ਹਾਜ਼ਰ ਆ ਦੁੱਧ ਹੁਣ ਭਾਜੀ, ਪੰਦਰਾਂ ਕਿਲੋ ਹਾਜ਼ਰ।
ਚਲੋ
ਚਵਾਵਾਂ ਜਿਹੜਾ ਐ ਚੋਣ ਚਾਣ ਵੀ ਐ ਰੂੰ ਵਰਗੀ ਪੋਲੀ।
ਪੈਠ ਬੜਾ ਵੇਖ ਲਓ ਕਿੱਡਾ ਕੁੜੀਆ ਭਲਵਾਨਾਂ ਵਾਂਗੂ ਤੁਰਦੀ ਆ, ਚੌੜੀ ਹੋਈ।
ਹੈ ਹੀ ਭਲਵਾਨ ਜੋਗਿਆ, ਭਲਵਾਨ ਹੀ ਹੈ ਕਿ ਨਹੀਂ?
ਭਲਵਾਨ ਹੀ ਭਾਜੀ, ਖੁਰਾਕਾਂ ਖਾਧੀਆਂ ਵਾ, ਚੀਜ਼ਾਂ ਪਤਾ ਲੱਗਦੀਆਂ ਭਾਜੀ।
ਹਾਂ
ਜਿਹੜੀ ਚੀਜ਼ ਹੈ ਨਾ ਉਹਨੇ ਤੁਹਾਨੂੰ ਪਤਾ, ਕਿਉਂਕਿ ਰੁਪਈਏ ਲੱਗ ਕੇ ਮਾਲ ਜਿਹੜਾ ਪਿੱਛੋਂ ਆਉਂਦਾ ਨਾ, ਤੇ ਗਾੜੀ ਲੈਣਾ ਹੁੰਦਾ ਆਪਾਂ ਨਫਾ ਹੀ ਨਫਾ।
ਬਸ ਬਸ ਜੀ ਬਸ,
ਤੁਹਾਨੂੰ ਪਤਾ ਮਾਲ ਹੁਣ ਆਨਲਾਈਨ ਹੋਇਆ ਪਿਆ ਕੰਮ, ਮਾਲ ਤੇ ਸਾਰਾ ਨੰਗਾ ਨੁੰਗਾ ਹੋਇਆ ਹੁੰਦਾ ਪਿੱਛੋਂ ਹੀ ਆ, ਕਿਉਂਕਿ ਜਾਇਜ਼ ਹੀ ਰੱਖਣਾ ਪੈਂਦਾ ਮਾਲ ਸਾਰਾ।
ਬਿਲਕੁਲ ਬਿਲਕੁਲ ਜੀ। ਹਾਂ, ਜਾਇਜ਼ ਹੀ ਰੱਖਣਾ ਪੈਂਦਾ।
ਇੱਕ ਮੈਂ ਹੁੰਦੀ ਹੈ ਤੇ ਦਸ ਦਾ ਗਾਹਕ ਉੱਤੋਂ ਦੀ ਹੁੰਦੇ ਨੰਗੇ। ਤੇ ਹਾਂ ਅਸਲ ਚੀਜ਼ ਹੈ ਭਾਜੀ ਕੁਆਲਿਟੀ ਵਾਲੀ, ਮੁੱਲ ਬਿਲਕੁਲ ਜਾਇਜ਼ ਹੈ ਭਾਜੀ।
ਹਾਂਜੀ ਹਾਂਜੀ
ਕੱਟੀਆਂ ਤੇ ਵਿਕਣ ਡਈਆਂ ਇਦਾਂ ਦੀਆਂ ਦੋ ਦੋ ਢਾਈ ਢਾਈ ਦੀਆਂ ਵੀ, ਤੁਹਾਨੂੰ ਵੀ ਪਤਾ, ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੇ।
ਠੀਕ ਆ।
ਚਲੋ ਸਾਡੇ ਵੀਰ ਮਿਹਨਤ ਭਾਜੀ ਵਪਾਰ 'ਚ ਬਹੁਤ ਜ਼ਿਆਦੀ ਆ।
ਹਾਂ,
ਵਪਾਰ ਦੇ ਵਿੱਚ ਜਿੰਨੀ ਮਿਹਨਤ ਆ ਨਾ, ਉਹ ਚਲੋ ਕਾਰੋਬਾਰ ਕੋਈ ਵੀ ਕੰਮ ਕਰੀਏ ਮਿਹਨਤ ਤੇ ਕਰਨੀ ਪੈਂਦੀ, ਪਰ ਵਪਾਰ ਲੈਣ ਵੀ ਭਾਜੀ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਜੇ ਹੈਗਾ।
ਮਿਹਨਤ ਹੈਗੀ ਆ। ਨਹੀਂ ਨਹੀਂ ਨਹੀਂ, ਨਾ ਨਾ,
ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਨਾ ਤਾਂ ਕਿਤੇ ਵਾਂਢੇ ਜਾਇਆ ਜਾਂਦਾ ਜੇ, ਨਾ ਕਿਤੇ ਦੁੱਖ ਸੁੱਖ ਦੀ ਵੀ ਕਈ ਵਾਰ ਛੱਡਣਾ ਪੈਂਦਾ, ਇਹ ਮਾਲ ਦੇ ਨਾਲ ਹੀ ਰਹਿਣਾ ਪੈਂਦਾ।
ਆਣਾ ਹੀ ਪੈਣਾ ਮੰਨ ਕੇ ਚੱਲ ਬਸ ਘਰੇ ਵਾਪਸ ਹੋ ਗਿਆ।
ਹਾਂ ਫੇਰ ਹੀ ਭਾਜੀ ਕੰਮ ਚੱਲਦਾ ਵਾ। ਜੇ ਅਸੀਂ ਕਹੀਏ ਕਿ ਮਾਲ ਲਿਆ ਕੇ ਦੇ ਅੰਦਰ ਸੌਂ ਜਾਈਏ ਤੇ ਮੱਝਾਂ ਵਾਲ ਸ਼ਾਮਾਂ ਤੱਕ ਵੇਖੀਏ ਨਾ, ਫੇਰ ਨਹੀਂ ਮਾਲ ਬਚਦਾ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ
ਮਾਲ ਦੇ ਉੱਤੇ ਚੌਵੀ ਘੰਟੇ ਭਾਜੀ ਧਾਦ ਨਹੀਂ ਥੱਲੇ ਰਹਿਣ ਦੇਈਦੀ।
ਨਹੀਂ ਰਹਿਣਾ, ਬਿਲਕੁਲ ਬਿਲਕੁਲ
ਤੇ ਮੁੱਲ ਬਿਲਕੁਲ ਜਾਇਜ਼ ਜੇ ਭਾਜੀ, ਇੱਕ ਅੱਸੀ ਦੇ ਦਈਏ,
ਇੱਥੇ ਵੀਰ ਭਰਾ ਆਉਂਦੇ ਫੇਰ ਵੀ ਜਾਇਜ਼ ਹੀ ਦੇ ਦੇਣੀ ਅੱਜ ਆਪਾਂ, ਜਾਇਜ਼ ਕਰਕੇ ਦੇਣੀ ਆ।
ਇੱਕ ਪਝੱਤਰ ਦੀ ਕਰਦੇ ਛੋਟ ਜੋਗਾ ਖੁੱਲੀ। ਪਰ ਝੋਟੀ ਜਿਹੜਾ ਵੀਰ ਭਾਜੀ ਲੈ ਜਾਊਗਾ ਨਾ,
ਜੋਗਿਆ ਜਿੰਨੀ ਮਰਜ਼ੀ ਕਰ।
ਇਹ ਭਾਈ ਜਿਹੜੀ ਯੈਸ ਨੋ ਆਣਾ, ਆਪਾਂ ਵੀ ਬਹੁਤ ਰੁਪਈਏ ਲਾ ਕੇ ਲਈ, ਇੱਕ ਪੈਂਹਠ ਦੀ ਕੱਟੀ ਯੈਸ ਨੋ ਦੇਣੀ
ਹਾਂ
ਇੱਕ ਪੈਂਹਠ ਦੀ ਝੋਟੀ ਜੈਸ ਨੂੰ ਹੀ ਹੋਣੀ ਜੇ ਵੀਰ ਮੇਰਾ।
ਦੇਣੀ
ਪਰ ਜਿਹੜਾ ਝੋਟੀ ਲੈ ਜਾਊਗਾ ਨਾ, ਦੋ ਸੂਏ ਪੀ ਕੇ
ਯਾਦ ਕਰੂਗਾ।
ਚਲੋ,
ਤੋਕੜ ਵੀ ਦੇਣੀ ਹੋਊਗੀ ਝੋਟੀ, ਲੱਖੋਂ ਬਾਹਰ ਮੈਂ ਲਿਆਉਂਗਾ ਤੋਕੜ ਗੱਭਣ ਜਦੋਂ ਦੇਣੀ ਹੋਊ ਨਾ ਕਿਸੇ ਨੇ, ਲੱਖੋਂ ਬਾਹਰ ਮੈਂ ਲਿਆਉ।
ਹਾਂ ਬਸ ਠੀਕ।
ਵੇਖ ਲਓ ਮੀਨ ਮਾਣਾ ਅਸਲ ਲੱਗਾ, ਵੇਖ ਲਓ ਕੱਟੀ ਕਿਦਾਂ ਦੀ ਆ।
ਐ
ਨਹੀਂ ਠੀਕ ਆ,
ਹਾਂਜੀ
ਠੰਡੀ ਇਹਨੇ ਵੀ ਲਸ਼ੂ ਲਸ਼ੂ ਕੁੱਤੀ
ਚਲੋ ਨਹੀਂ ਠੀਕ ਆ।
ਇੱਧਰ ਦੇਖੋ ਭਾਜੀ ਦੂਜਾ ਸੂਆ ਝੋਟੀ, ਤਾਜੀ ਸੂਈ ਤਿੰਨਾਂ ਚਵਾਂ ਦਿਨਾਂ ਦੀ।
ਆ।
ਇੱਧਰ ਦੇਖੋ ਝੋਟੀ,
ਵਾਹ,
ਮਿਲਕ ਵੇਨ ਸੁਖਾਓ ਇਹਦੇ ਕਰਮਾਂ ਦੀ।
ਇੱਧਰ ਦੋਵੇਂ ਪਾਸੇ ਭਾਜੀ, ਇੱਧਰ ਆਣ ਕੇ ਵਿਖਾਓ, ਇੱਧਰ ਦੋਵੇਂ ਪਾਸੇ ਭਾਜੀ ਐਨ ਨਾੜਾ ਨੂੜਾ ਫਲਾਉਂਦੀ ਆ।
ਨਹੀਂ ਠੀਕ ਆ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਆ ਝੋਟੀ ਥੱਲੇ ਹਾਜ਼ਰ ਭਾਜੀ।
ਭਾਜੀ ਚੋਣ ਲੱਗੀ ਗੂਠੇ ਵਰਗੀ
ਇੱਧਰ ਦੇਖੋ ਭਾਜੀ, ਇੱਧਰ ਵੀ ਵਿਖਾਓ, ਐ ਵੇਖੋ ਓਨਾ ਹੀ ਲੇਵਾ ਗਾੜੀ ਤੇ ਓਨਾ ਹੀ ਪਿੱਛੇ ਆ ਜੇ ਕੱਟਾ ਭਾਜੀ, ਬਿਲਕੁਲ ਤਾਜ਼ਾ ਸੂਈ, ਪੰਜਾਂ ਕੁ ਦਿਨਾਂ ਦੀ ਸੂਈ ਜੇ, ਦੂਜਾ ਸੂਆ, ਚੌਦਾਂ ਤੋਂ ਪੰਦਰਾਂ ਕਿਲੋ ਹਾਜ਼ਰ ਆ ਭਾਜੀ।
ਹੂੰ ਬਿਲਕੁਲ। ਐ ਪੰਦਰਾਂ ਕਿਲੋ ਦੁੱਧ ਹੋਣਾ ਭਾਈ ਜੱਗੀ ਹੈ।
ਅਜੇ ਬੋਲੇ ਤੋਂ ਸਟਾਰਟਿੰਗ ਹੋਣ ਡਈ ਆ,
ਮਤਲਬ ਕਿ ਹਜੇ ਦੁੱਧ ਚਲੋ ਆ ਦੁੱਧ ਤੇ ਆ ਗਈ ਲਾ ਲਓ, ਕਿਉਂਕਿ ਪੰਜਾਂ ਬੌਲਾ ਤੇ ਹੁਣ ਬਣ ਨਹੀਂ ਡਿਆ, ਪੰਜਾਂ ਕੁ ਦਿਨਾਂ ਦੀ। ਇੱਧਰ ਦੇਖੋ ਝੋਟੀ,
ਬਸ ਠੀਕ ਆ।
ਬੋਲੇ ਦਾ ਦਿਨ ਦਾ ਸਟਾਰਟ ਸਟਾਰਟਿੰਗ ਬਹੁਤ ਚੰਗੀ ਕੱਟੀ।
ਕੁਆਲਿਟੀ ਕੁਆਲਿਟੀ ਵੇਖੋ ਝੋਟੀ ਦੀ ਕਿੱਦਾਂ ਦੀ ਭਾਜੀ, ਨਿੱਕੀ ਨਿੱਕੀ ਸਿੰਗੀ ਲੱਗੀ ਜਿੱਦਾਂ ਕਲਿੱਪ ਹੁੰਦੇ ਆ।
ਲਓ ਜੀ, ਇਹ ਵੀ ਚੈੱਕ ਕਰੋ।
ਇਹ ਚੋਣ ਲੱਗਾ ਕਿਤੇ ਭਾਜੀ ਜ਼ਿਆਦਾ ਚੰਗਾ। ਇਧਰ ਖੁੱਲੇ ਬਾਹ ਵਿਖਾ ਦੋ ਕਰਮ ਵਾਲੀ ਦਾ ਪੂਰਾ
ਨਹੀਂ ਠੀਕ ਆ ਫਿਰ।
ਖੁੱਲਾ ਭਾਂਡਾ ਭਾਜੀ, ਖੁੱਲਾ ਭਾਂਡਾ ਤੇ ਬਾਡੀ ਵੇਖੋ ਤੂੰ ਉੱਤੋਂ ਐ ਮੱਖੀ ਤਿਲਕਦੀ ਝੋਟੀ ਦੇ ਉੱਤੋਂ ਦੀ, ਐ ਪਿੰਡੇ ਦੇ ਹੱਥ ਫੇਰਿਆ ਤੇ ਵੇਖੋ ਕੱਟੀ ਐ ਸਫਾਈ ਲੇਵਾ ਉਹਨਾਂ ਹੀ
ਖੁੱਲਾ ਵੇ, ਪੂਰਾ ਖੁੱਲਾ ਬਣ। ਇਹ ਚੋਣ ਲੱਗੀ ਗੁੱਗੇ ਏਡੀ।
ਹੂੰ,
ਗਾੜੀ ਦੇ ਉਹਨਾਂ ਹੀ ਪਿੱਛੇ। ਵੇਖੋ ਕੱਟੀ ਨੂੰ ਭਾਜੀ, ਵੇਖੋ ਬਰੀਕੀਆਂ ਵਰਗਾ, ਦੂਜਾ ਸੂਆ ਜੇ,
ਵੇਖੋ ਕਟੀ ਭਾਗ ਵੇਖੋ ਕਿਹੜੇ ਲੱਗੇ, ਸਿੰਗੀ ਸੁੰਗੀ ਵੇਖੋ ਕਿੱਡੀ
ਸਿੰਘ ਬਹੁਤ ਸੋਹਣਾ।
ਬਹੁਤ ਜ਼ਿਆਦੀ ਭਾਜੀ ਕੱਟੀ।
ਸਪੈਸ਼ਲ ਲੱਗੀ ਹੈ।
ਤੁਹਾਨੂੰ ਪਤਾ ਬਾਬੇ ਦੀ ਕਿਰਪਾ, ਮਾਲ ਆਪਾਂ ਲਿਆਉਣਾ ਸੁਥਰਾ ਮਾਲ, ਮਹਾਰਾਜ ਦੀ ਕਿਰਪਾ ਨਾਲ ਮਿਲਦਾ ਵੀ ਮਿਲੀ ਜਾਂਦਾ ਵਾ ਮਾਲ।
ਬਸ ਬਸ ਬਸ।
ਚਲੋ ਪੈਸੇ ਲਾਈ ਦੇ ਮਿਲੀ ਵੀ ਜਾਂਦਾ ਵਾ, ਕਿਉਂਕਿ ਜਦੋਂ ਬੰਦਾ ਨਿਕਲ ਜੇ ਨਾ ਮਾਲ ਲੈਣ, ਮਾਲ ਮਿਲ ਹੀ ਜਾਂਦਾ।
ਹਾਂਜੀ ਹਾਂਜੀ
ਵੇਖੋ ਭਾਜੀ ਲੇਵਾ ਕਿਦਾਂ ਦਾ। ਚਲੋ ਆਪਾਂ ਜਾਇਜ਼ ਦੇਖੋ, ਪਲੀ ਦਾਣੇ ਦੀਆਂ ਭਾਜੀ ਪਲੀਆਂ।
ਇੱਧਰ ਵੇਖੋ, ਵੇਖੋ ਗਾੜੀ
ਇਧਰ ਦੇਖੋ, ਆਹ ਵੇਖੋ ਚੀਜ਼ਾਂ ਕੁੜਿਆ ਢਿਲਕਦੀਆਂ ਕਿ ਨਹੀਂ? ਅਸਲ ਝੋਟੀ ਹੈ ਭਾਜੀ, ਅਸਲ ਕੱਟੀ ਦਾ ਭਾਜੀ ਇੱਕ ਸੱਠ ਦੀ, ਪਰ ਮੁੱਲ ਆਪਾਂ ਬਿਲਕੁਲ ਜਾਇਜ਼ ਕਰਨਾ, ਮਾਲ ਵੇਚ ਕੇ ਤੇ ਫੇਰ ਲਿਆਈਦਾ।
ਹਾਂਜੀ। ਹੂੰ,
ਮਾਲ ਰਵੀ ਖਾਨ ਨੇ ਲੈ ਕੇ ਦਿੱਤਾ ਸਾਨੂੰ ਅਗਲੇ ਵਾਲਾ।
ਇਹ ਮਾਲ ਤੁਹਾਨੂੰ ਪਤਾ ਆਪਣਾ ਸੱਜਣਿਆ ਬੜਾ ਮਾਲ ਸੁਥਰਾ ਕੱਢਦਾ ਆਪਣੇ ਲਈ, ਤੇ ਮਿਹਨਤ ਉਹਦੀ ਵੀ ਬੜੀ ਆ।
ਹਾਂ,
ਅਸੀਂ ਉਹਦੀ ਵੀ ਬਹਾਦਰੀ ਤੇ ਸਲਾਮ ਕਰਦੇ ਆ, ਕਿਉਂਕਿ ਜਿਹੜਾ ਬੰਦਾ ਨਾਲ ਚੱਲਦਾ ਨਾ ਸਹੀ ਤੇ ਉਹਦਾ ਕਦਰ ਨਹੀਂ ਭੁਲਾਉਣੀ ਚਾਹੀਦੀ।
ਬਿਲਕੁਲ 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 ਜੀ।
ਤੇ ਤਦੇ ਸਾਡੀ ਮਹਾਰਾਜ ਉਹਨੂੰ ਗੱਡੀ ਦਿੱਤੀ ਆ, ਹੁਣ ਸਾਨੂੰ ਵੀ ਦਵੇ। ਉਹਨੇ ਲੈ ਲਈ ਆ,
ਹਾਂ
ਇਹ ਰਵੀ ਨੇ ਦਿੱਤੀ ਗੱਡੀ,
ਸਾਡੇ ਦਲਾਲ ਨੇ ਗੱਡੀ ਲੈ ਲਈ ਆ, ਹੁਣ ਮਹਾਰਾਜ ਸ਼ਾਇਦ ਅਸੀਂ ਵੀ ਸਰਪ੍ਰਾਈਜ਼ ਕੱਢ ਦਈਏ ਥੋੜੇ ਦਿਨਾਂ ਤੱਕ।
ਹਾਂ, ਸਾਨੂੰ
ਕੱਢ
ਚਲੋ ਜ਼ਰੂਰੀ ਆ
ਕੱਟੀ ਇੱਕ
ਦੇਣਾ
ਇਹ ਫਿਰ ਡੱਬੇ ਜ਼ਰੂਰ ਵੰਡ ਕੇ ਆਣੇ ਜਗਾ।
ਪੰਤਾਲੀ ਦੀ ਭਾਜੀ ਦੇ ਦਈਏ। ਮੈਂ ਨਾ ਸਾਰਿਆਂ ਨੂੰ ਦੇ ਕੇ ਆਉਣੇ ਆ, ਤੇ ਇਹ ਸਾਡੇ ਜੇ ਸ਼ੇਖਾਂ ਵਾਲੇ ਬੰਦੇ ਨਾ ਸਾਰੇ,
ਮੈਂ ਡੱਬੇ ਤੁਹਾਨੂੰ ਨਾਲ ਹੀ ਕਰਨਾ ਮੈਂ
ਹਾਂ, ਸਾਰੇ ਘਰੇ ਦੇ ਕੇ ਆਣੇ ਕਿ ਨਹੀਂ?
ਸਾਰਿਆਂ ਦੇ ਘਰ ਦੇ ਕੇ ਆਉਣੇ ਆ, ਨਾਲੇ ਸ਼ਗਨ ਲੈ ਕੇ ਆਉਣਾ।
ਆਹੋ, ਸਹੀ ਗੱਲ ਆ।
ਇੱਕ ਪੰਤਾਲੀ ਦੀ ਭਾਜੀ ਦੇ ਦਈਏ।
ਜਾਇਜ਼ ਦੇ ਦੇ।
ਕੱਟੀ ਕੱਟੀ ਡੇਢ ਲੱਖ ਦੀ ਆ ਭਾਜੀ, ਤੁਸੀਂ
ਜੈ ਜੀ। ਹੂੰ,
ਡੇਢ ਦੀ ਕੱਟੀ ਵੇਚਦੀ ਆ,
ਆਪ ਵੇਖ ਲਓ।
ਬਿਲਕੁਲ।
ਜਤਾ ਤਰਾ ਹੱਕ ਰੱਖਦੀ
ਕੱਟੀ ਦਾ ਨਹੀਂ, ਉਧਰ ਦੇਖੋ ਨਾੜਾਂ ਭਾਜੀ ਲੇਵੇ ਦੇ।
ਨਹੀਂ, ਦੇਖੀ ਜਾਂਦੀ
ਇੱਧਰ ਵਿਖਾ ਲਓ।
ਹਾਂਜੀ, ਗਾੜ ਪਛਾੜ ਝੋਟੀ ਦੀ, ਜਿਹੜਾ ਲੈ ਜੂਗਾ ਨਾ ਵੀਰ ਯਾਦ ਕਰੂਗਾ।
ਦੇਖੀ ਜਾਂਦੀ ਆ। ਹਾਂ,
ਕਰਦੇ ਛੋਟ ਜੋਗਾ ਖੁੱਲੀ ਜੈ
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ
ਮਨੇ ਠੀਕ ਆ।
ਸਨੋਈ ਇੱਕ ਪੈਂਤੀ ਦੀ ਕੱਟੀ, ਮੈਂ ਡੇਢ
ਯੈਸ ਨੋ।
ਮੁੱਲ ਵੇਖ ਲਓ ਤੁਸੀਂ ਅੱਜ,
ਲੱਖ ਦੀ,
ਨਹੀਂ, ਠੀਕ ਆ।
ਮੁੱਲ ਵੇਖ
ਇੱਕ ਸੱਠ ਵੀ ਜਾਇਜ਼ ਜੇ, ਕਿਉਂਕਿ ਅੱਜ ਕੱਲ ਜਿੱਦਾਂ ਦਾ ਸਮਾਂ ਚੱਲਣ ਡਿਆ ਨਾ, ਕੋਈ ਅੱਗੋਂ ਲੈ ਕੇ ਪਿੱਛੋਂ ਤੱਕ ਕੋਈ ਵੇਖ ਲਓ ਕੱਟੀ ਦੀ ਸਿੰਗ ਸੁੰਗ ਤੇ ਬਰੀਕੀਆਂ ਬਰਾਕੀਆਂ ਵੇਖ ਲਓ ਕਿੱਦਾਂ ਦੀਆਂ।
ਨਹੀਂ, ਠੀਕ ਆ। ਨਹੀਂ ਨਹੀਂ ਨਹੀਂ, ਠੀਕ ਆ ਬਾਈ।
ਇੱਧਰ ਦੇਖੋ, ਇੱਕ ਪੈਂਤੀ ਦੀ ਵੀਰ ਮੇਰਾ ਕਸਾਈਆਂ ਨਾ ਕਰਨ, ਜਾਇਜ਼ ਮੁੱਲ ਪਾਈਦਾ ਜੇ ਆਪਣੀ ਵੱਲੋਂ।
ਚਲੋ ਬਸ ਠੀਕ।
ਇੱਧਰ ਦੇਖੋ ਭਾਜੀ, ਦਾਣੇ ਦਾ ਪਲਿਆ ਮਾਲ ਆ, ਦਾਣੇ ਦਾ।
ਵੇਖੋ ਇੱਧਰ ਥਣਾ ਇਹ ਦਾਣੇ ਦੀ ਪਲੀ ਮੈਂ।
ਇੱਧਰ ਦੇਖੋ ਝੋਟੀ, ਦੂਜਾ ਸੂਆ। ਇੱਧਰ ਦੇਖੋ ਕੱਟੀ, ਕੱਲਾ ਕੱਲਾ ਥਾਂ ਲਗਾ, ਸੁੰਬੇ ਤੋਂ ਵੀ ਸੁੰਬਾ।
ਵੇਖੋ ਉੱਤੋਂ ਪਿੱਠ ਬੜਾ ਵਿਖਾ ਦੋ ਕਿੱਦਾਂ ਦਾ ਲੱਗਾ।
ਆਹ ਵੇਖੋ ਚੀਜ਼ਾਂ ਭਾਜੀ, ਆਹ ਵੇਖੋ, ਕਿਤੇ ਦੀਦਾ ਹੀ ਨਹੀਂ ਖੁੱਡਾ ਦੇ।
ਇੱਧਰ ਦੇਖੋ, ਆਨਾ ਗਾਡਰ ਆਂਦੇ ਨਾ ਗਾਡਰ ਵਰਗੀ ਹੁੰਦੀ ਜਿਹੜੀ ਗਾਡਰ
ਇੱਧਰ ਦੇਖੋ ਝੋਟੀ।
ਹਾਂ, ਉਹ ਉਹੀ ਚੀਜ਼ ਆ।
ਵਰਗੀ ਆ। ਵੇਖ ਲਓ ਉੱਤੋਂ,
ਹੁਣ ਤੁਸੀਂ ਸਿਆਣੇ ਜੇ ਕਿ ਜਿੰਨੇ ਨੇ ਪਾਲੀਆਂ ਵਾ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਮਈਆਂ, ਤੇ ਉਦਾਂ ਹੀ ਤੁਹਾਨੂੰ ਪਤਾ ਐਡੀਆਂ ਐਡੀਆਂ ਪਲੀਆਂ ਫੰਡਰਾਂ ਹੀ ਹੁੰਦੀਆਂ ਵਾ,
ਇਧਰੋਂ ਵਿਖਾ ਦੋ ਗਾੜੀ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਅੱਜ ਕੱਲ ਮਾਲ ਜ਼ਿਆਦਾ ਜਾਣ ਡਿਆ ਵਾ ਕਾਟੂ ਮਾਲ ਨੂੰ, ਤੇ ਮਾਲ ਤਾਂ ਮਹਿੰਗਾ ਹੋ ਗਿਆ ਵਾ, ਲੋਕ ਸਾਂਭਦੇ ਨਹੀਂ ਆ ਮਾਲ।
ਹੂੰ,
ਹੁਣ ਐਡੀ ਮੈਂ ਪਲੀ ਜਦੋਂ ਕਿਸੇ ਕੋ ਫੰਡਰ ਹੁੰਦੀ ਆ ਨਾ, ਉਹ ਅੱਸੀ ਨੱਬੇ ਹਜ਼ਾਰ ਝੱਟ ਵਟ ਲੈਂਦਾ ਵਾ, ਤੇ ਸੱਜਰ ਮੱਝ ਹੁਣ ਆਉਣੀ ਕਿੱਥੋਂ, ਤੁਹਾਨੂੰ ਪਤਾ ਵਾ।
ਸਾਹਮਣੇ ਘਾਟ। ਹਾਂ, ਵਾਟਰ ਰਹਿੰਦਾ ਬਸ। ਨਹੀਂ ਆਣੇ ਬਿਲਕੁਲ।
ਮਾਲ ਦਾ ਮੁੱਲ ਕਦੇ ਤੇਜ਼ ਹੋ ਗਿਆ, ਮਾਲ ਮਾਲ ਲੋਕ ਸਾਂਭਦੇ ਨਹੀਂ ਆ। ਇੱਧਰ ਦੇਖੋ ਭਾਜੀ ਝੋਟੀ, ਦੂਜਾ ਸੂਆ ਜੇ, ਵੇਖੋ ਝੋਟੀ ਭਾਜੀ,
ਪਾਲ ਵੇਖੋ
ਨਹੀਂ, ਠੀਕ ਆ।
ਪਾਲ ਵੇਖੋ ਐਦਾਂ ਮਰਗਾ।
ਕਿੱਡਾ ਵਾ, ਐ ਗਾੜੀ ਤੋਂ ਲੈ ਕੇ ਪਿੱਛੇ
ਆਹ ਵੇਖੋ ਚੀਜ਼ਾਂ, ਇੱਧਰ ਦੇਖੋ, ਦਾਣੇ ਦੀ ਪਲੀ ਝੋਟੀ ਵੇਖ ਲਓ।
ਪਾਲ ਜੋੜ ਵੇਖ ਲਓ ਕਿੱਡਾ ਕਰਮ ਵਾਲੀ ਲੱਗਾ
ਐਂਡ ਪੀਸ ਜੱਗੀ, ਐਂਡ।
ਬਾਰਾਂ ਕਿਲੋ ਦੁੱਧ ਹਾਜ਼ਰ ਆ ਝੋਟੀ ਥੱਲੇ, ਤੇ ਕੱਟਾ ਵੀ ਮਗਰ ਟੀਕੇ ਦਾ ਭਾਜੀ।
ਉਹ ਜੱਗੀ ਹੁਣ ਜੋ ਇਹੋ ਜਿਹੀ ਝੋਟੇ ਨਿੰਦੀ ਜਾਓਗੇ ਫਿਰ ਤਾਂ ਮਾੜੀ ਗੱਲ ਨਾ।
ਹੈ।
ਇਹੋ ਝੋਟੇ ਜੋ ਨਿੰਦੀ ਜਾਊ ਕੋਈ ਫਿਰ ਤਾਂ ਮਾੜੀ ਗੱਲ ਆ ਨਾ।
ਹਾਂ ਨਹੀਂ, ਮਾਲ ਮਹਾਰਾਜ ਦੀ ਕਿਰਪਾ ਨਾਲ
ਤਾਂ ਦੱਸੋ ਹੁਣ।
ਮਾਲ ਮਾਲ ਦੀ ਕਿਰਪਾ ਭਾਈ।
ਸੁਥਰਾ ਲਿਆਈਦਾ ਭਾਜੀ। ਆਹ ਵੇਖੋ, ਆਹ ਕੱਟਾ ਭਾਜੀ ਟੀਕੇ
ਹਾਂ
ਬਿਲਕੁਲ ਤਾਜੀ ਸੂਈ।
ਦਾ, ਵੇਖੋ ਕੱਟਾ, ਇੱਧਰ ਦੇਖੋ ਕੱਟਾ, ਟੀਕੇ ਦੇ ਬੱਚੇ ਵੀ ਟੀਕੇ ਦੇ ਆ।
ਹਾਂ, ਪੂਰਾ ਪੂਰਾ
ਵੇਖੋ ਕੱਟੇ ਦਾ ਕੱਦ ਜਿੱਦਾਂ ਮੈਂ ਦਾ ਕੱਟੇ ਦਾ ਵੀ ਓਡਾ ਹੀ।
ਬਿਲਕੁਲ ਜਾ
ਮੈਂ ਵਿਖਾ ਦੋ ਇੱਕ ਵਾਰੀ ਪਿੱਠ ਪੁੜਾ ਵੇਖੋ ਕਿੱਡਾ ਪਾਲਾ ਪਾਲ ਜੋੜ ਕਿੱਡਾ ਏਡੀ ਮੈਂ ਨੂੰ ਪਾਲ ਜੋੜ ਵੇਖੋ ਇੱਧਰ ਐ ਪਲੀ ਆ ਵੇਖੋ।
ਜਾਇਜ਼ ਬਿਲਕੁਲ ਕੀਮਤ ਕਰਨੀ ਆ, ਮਾਲ ਜਿਹੜਾ ਟਿਕਟਾਂ ਵਾਂਗੂ ਵਿਕੇ, ਟਿਕਟਾਂ ਵਾਂਗੂ ਹੀ ਬਿਲਕੁਲ ਜਾਇਜ਼ ਕੀਮਤ।
ਮੁੱਲ ਇਹਦਾ ਵੇਖਿਓ ਯਾਰ ਕੀ ਇਹਦਾ ਇਹਦਾ ਮੁੱਲ ਵੇਖਿਓ ਉੜਦੀਆਂ ਵਾਲੇ
ਮਾਲ ਲਿਆਂਦਾ ਭਾਅ ਨਾ ਤੇ ਭਾਅ ਨਹੀਂ ਦੇਣਾ, ਛੋਟੀ ਕਮਾਈ।
ਬਸ ਠੀਕ ਆ। ਹਾਂਜੀ
ਫੌਜੀ ਫੌਜੀ ਥਰੇ ਵਾਲਿਆਂ ਦਾ ਉੜਦੀਆਂ ਜਾਣ,
ਹਾਂ
ਉੜਦੀਆਂ ਵਾਲਾ ਹੀ ਕੰਮ ਅੱਜ ਹੋਣੇ ਆ।
ਉੜਦੀਆਂ ਵਾਲੇ ਕੰਮ ਕਰਦਾ ਹੈ।
ਕੱਟੀ ਦੇ ਵੀ ਭਾਜੀ ਡੇਢ ਲੱਖ ਦੀ, ਦੇਖੋ
ਐ ਥਾਪੀ ਬਾਈ
ਲੈ ਕਿਉਂ
ਥਾਪੀ ਵੱਜਦੀ ਕਿ ਨਹੀਂ ਉੱਤੇ ਖੜਾਕ ਆਉਂਦਾ।
ਹੈ
ਵਾਦੀ ਥਾਪੀ।
ਕੱਟੀ ਦੇ ਵੀ ਡੇਢ ਲੱਖ ਦੀ, ਜਾਇਜ਼ ਬਿਲਕੁਲ ਇੱਕ ਪੈਂਤੀ ਦੀ ਦੇ ਦਈਏ,
ਹਾਂਜੀ
ਨਾ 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 ਜ਼ਿਆਦਾ ਜੇ ਆਈ ਦੇ ਰਹੀ ਸੰਦੀਪ ਭਾਈ
ਕਰਦੇ ਖੁੱਲੀਆਂ ਛੋਟਾਂ।
ਜ
ਆਪਾਂ ਇੱਕ ਪੈਂਤੀ ਪੈਂਤੀ ਵਾਲਾ ਕੰਮ ਛੱਡ ਦੇਣਾ ਬਿਲਕੁਲ ਇੱਕ ਲੱਖ ਪੰਦਰਾਂ ਹਜ਼ਾਰ
ਉਹ ਤੇਰਾ ਭਲਾ ਹੋ ਜੇ,
ਠੀਕ
ਜੇ ਆਈ ਦੇ ਦੇ ਯਾਰ ਕੋਈ ਨਹੀਂ ਹੁੰਦਾ।
ਜ਼ਿਆਦਾ ਜੋਗਾ ਗੱਡੀ ਨਹੀਂ ਲੈਣ ਦਿੰਦਾ ਲੱਗਦਾ।
ਜੋਗਾ ਤੂੰ ਗੱਡੀ ਮੁਸ਼ਕਲ ਲੈਣ
ਇੱਕ ਪੰਦਰਾਂ ਦੀ ਬਸ ਹੈ।
ਜੋ ਜੋ
ਦੇਣੇ ਤੂੰ।
ਉਹ ਨਹੀਂ ਛੋਟੀ ਕਮਾਈ ਆਪਾਂ ਜਾਇਜ਼ ਦੇ ਭਾਅ ਮੇਰੀ ਪਾੜ ਦੇ ਦੇਣੀ
ਚਲੋ ਜੋਗੇ ਨੇ ਕਹਿਤਾ ਝੋਟੀ ਦੀ ਵੈਸੇ ਸਵਾ ਲੱਖ ਦੀ ਭਾਜੀ ਦੇਣੀ, ਚਲੋ ਜੋਗੇ ਨੇ ਕਹਿਤਾ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ
ਹੁਣ ਤੁਸੀਂ ਸਿਆਣੇ ਜੀ ਆਪ ਕਿ ਕੌਣ ਦੇ ਦੂਗਾ ਸਾਨੂੰ ਹੁਣ ਇਹ ਲੱਖ ਦੀ ਤੁਹਾਨੂੰ ਕੋਈ ਦੇਣੋਂ ਰਿਹਾ, ਤੁਹਾਨੂੰ ਪਤਾ।
ਬਿਲਕੁਲ ਬਿਲਕੁਲ ਬਿਲਕੁਲ।
ਆ ਵੇਖੋ ਕੱਲਾ ਕੱਲਾ ਥਣ ਲੱਗਾ ਝੋਟੀ ਨੂੰ, ਤੇ ਹੁਣ ਤੇ ਮੇਰਾ ਰੱਬ ਦਾ ਨਾਂ ਹੀ ਆ, ਅੱਗੇ ਵੇਖੋ ਝੋਟੀ, ਇੱਧਰ ਦੇਖੋ ਭਾਜੀ ਐ ਕੱਟੀ ਜੈਸਨੋ ਜੀ।
ਪੰਦਰਾਂ ਸੌ ਨਾ ਘਟਾ ਦੇ ਹੁਣ
ਹੁਣ ਜੋਗੇ ਨੇ ਕਹਿਤਾ ਜੀ ਝੋਟੀ ਵੈਸੇ ਮੈਂ ਵੇਚਣੀ ਸਵਾ ਦੀ, ਪਰ ਜੋਗੇ ਦਾ ਆਖਾ ਮੋੜਦਾ ਨਹੀਂ ਹੋਣਾ।
ਹਾਂ
ਇੱਧਰ ਦੇਖੋ ਭਾਜੀ ਝੋਟੀ
ਬਸ ਠੀਕ ਹੈ।
ਭਾਗ ਲੱਗੇ ਵੇਖੋ ਇੱਧਰ ਲਾਈ ਫਿਰਦੀ ਨਹੀਂ
ਵੇਖੋ ਕੱਟੀ ਭਾਜੀ, ਕੱਲਾ ਕੱਲਾ ਥਣ ਲੱਗਾ, ਤੇ ਆਹ ਜੇ ਬੱਚਾ
ਆ
ਤੂੰ ਨੂੰ
ਬਿਲਕੁਲ ਤਾਜੀ ਸੂਈ
ਬੱਚਾ ਨਾ
ਲੇਵਾ
ਜੇ, ਬਾਰਾਂ ਕਿਲੋ ਦੁੱਧ ਝੋਟੀ ਥੱਲੇ ਭਾਜੀ ਹਾਜ਼ਰ ਹੈ।
ਠੀਕ ਆ।
ਅੱਜ ਦੇਖੋ ਕੱਟੀ ਐ
ਨਹੀਂ ਠੀਕ ਆ ਫਿਰ।
ਲਾਈ ਫਿਰਦੀ ਨਹੀਂ ਤੂੰ ਨੂੰ ਲੇਵਾ। ਇੱਧਰ ਦੇਖੋ
ਜਦੋਂ ਪਸਮਦੀ ਹੈ ਨਾ ਕੱਟੀ, ਕਮਾਲਾਂ ਹੀ ਕਰਦੀ ਹੈ ਭਾਜੀ, ਕਮਾਲਾਂ ਹੀ।
ਵੇਖੋ ਇੱਧਰ ਤੂੰ ਨੂੰ ਲਾਈ ਫਿਰਦੀ ਨਹੀਂ ਲੇਵਾ।
ਵੇਖੋ ਵੇਖੋ ਵੇਖੋ
ਵੇਖੋ ਵੇਖੋ ਕੱਟੀਆਂ ਵੇਖੋ ਆਵੇ
ਵੇਖੋ ਭਾਜੀ ਕੱਟੀ ਇੱਧਰ, ਆਹ ਵੇਖੋ ਚੀਜ਼ਾਂ ਕੱਟੀਆਂ ਵੇਖੋ, ਅੱਜ
ਵੇਖੋ ਬਾਬਾ ਜੀ ਵੇਖੋ।
ਵੇਖੋ ਇੱਧਰ
ਆ ਬਿਲਕੁਲ ਤੋਹਫੇ ਤੋਹਫੇ
ਲਿਆਂਦਾ ਮਾਲ ਕੱਢ ਕੇ ਤੋਹਫੇ ਹੀ ਲਿਆਂਦੇ ਆ, ਤੋਹਫੇ ਹੀ।
ਬਿਲਕੁਲ ਤਾਜੀ ਸੂਈ।
ਬਹੁਤ ਚੰਗੀਆਂ ਝੋਟੀਆਂ, ਬਾਰਾਂ ਕਿਲੋ ਦੁੱਧ ਹਾਜ਼ਰ ਆ ਕੱਟੀ ਥੱਲੇ।
ਬਾਈ ਮਾਂ ਬੰਦਾ ਹੀ ਥੋੜਾ ਬੰਦਾ ਹੀ ਬੜਾ ਜ਼ਬਰਦਸਤ ਆ ਰਵੀ ਖਾਨ
ਇਹ ਤੂੰ ਨੂੰ ਲੇਵਾ ਲਾਈ ਫਿਰਦੀ ਤੂੰ ਨੂੰ ਲੇਵਾ। ਇੱਧਰ ਦੇਖੋ ਰਵੀ ਖਾਨ
ਹਾਂ ਮਾਲ ਲਿਆਂਦਾ ਦਿੱਤਾ ਕੱਢ ਕੱਢ ਕੇ ਮਹਾਰਾਜ ਦੀ ਕਿਰਪਾ ਨਾਲ, ਫੇਰ ਵਿਕਣ ਤੇ ਕੱਲ ਨੂੰ ਫੇਰ ਪਰਸੋਂ ਨਵੀਆਂ ਲਿਆਈਏ ਮਾਲ।
ਹੈ। ਹਾਂ
ਤੇ ਤੁਹਾਨੂੰ ਪਤਾ ਵੀਡੀਓ ਪੈਣ ਦੀ ਦੇਰ ਹੁੰਦੀ ਭਾਜੀ ਆਪਣੀ ਤੇ,
ਤੁਸੀਂ ਬਸ ਤੁਰੇ ਹੀ ਆਉਣਾ ਹੁਣ।
ਬਿਲਕੁਲ ਬਿਲਕੁਲ। ਤੇ ਵੇਲਾ ਹੁਣ ਜੱਗੀ ਉਹਦੇ ਯਕੀਨ ਆ ਕਿ ਨਹੀਂ ਆ ਮਾਲ ਘੱਲੀ ਜਾਂਦਾ ਕਿ ਨਹੀਂ?
ਮਹਾਰਾਜ ਦੀ ਕਿਰਪਾ ਨਾਲ। ਹਾਂ ਹਾਂ ਬਸ ਬਸ ਬਸ, ਨਹੀਂ ਪੂਰਾ ਪੂਰਾ ਬੰਦੇ
ਹਾਂ
ਵੀਡੀਓ ਪਾਉਂਦਾ ਉਹ ਵੀਡੀਓ ਨਹੀਂ ਪਾਉਂਦਾ ਕਿਸੇ ਵੇਲੇ ਸਾਨੂੰ।
ਭਾਜੀ। ਅਸਲ 'ਚ ਗੱਲ ਜ਼ਬਾਨਾਂ ਤੇ ਭਾਜੀ ਟਿਕੀ ਆ।
ਜਵਾਨਾ ਸਿਰ ਤੇ ਬਸ।
ਜ਼ਬਾਨ ਪੈਸਾ ਭਾਵੇਂ ਬੰਦੇ ਦੇ ਕੋਲ ਹੋਵੇ ਭਾਵੇਂ ਨਾ ਹੋਵੇ, ਜ਼ਬਾਨ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਬੰਦੇ ਦੀ ਚੱਲਦੀ ਹੈ ਨਾ, ਜਿਹੜੇ ਬੰਦੇ ਦੀ ਭਾਜੀ ਜ਼ਬਾਨ ਚੱਲਦੀ ਆ, ਉਹ ਬੰਦਾ ਲੱਖਾਂ ਕਰੋੜਾਂ ਦਾ ਹੁੰਦਾ।
ਤੇ ਉਹਨੂੰ ਪਤਾ ਵਾ ਕਿ ਬਾਈ ਇੱਥੋਂ ਮਾਲ ਹੁਣ ਜਾਣਾ ਤੇ ਪੈਸੇ ਆਪੇ ਆ ਜਾਣੇ ਨਾ। ਹਾਂ ਲੱਖਾਂ ਬਿਲਕੁਲ ਬਿਲਕੁਲ।
ਉਹ ਬੰਦਾ ਸੰਦੀਪ ਭਾਈ ਉਹ ਏਦਾਂ ਦਾ ਬੰਦਾ ਸੌ ਚੋਂ ਸੌ ਬੰਦਾ ਵਾ
ਮਹਾਰਾਜ ਦੀ ਇੰਨੀ ਕੁ ਕਿਰਪਾ ਵਾ, ਉਮਰ ਭਾਵੇਂ ਆਪਣੀ ਤੀਹ ਇਕੱਤੀ ਸਾਲ ਹੀ ਆ,
ਹੂੰ
ਇੱਕ ਪਰਸੈਂਟ ਨਹੀਂ ਮਾੜਾ
ਉਮਰ ਭਾਵੇਂ ਭਾਜੀ ਆਪਣੀ ਛੋਟੀ ਹੈ ਨਾ, ਬਣਾ ਕੇ ਰੱਖੀ ਸਾਰਿਆਂ ਨਾਲ ਹੀ।
ਹਾਂਜੀ ਬਣਾ ਕੇ ਰੱਖੀ ਬਿਲਕੁਲ।
ਮਹਾਰਾਜ ਦੀ ਇੰਨੀ ਕੁ ਕਿਰਪਾ, ਰੱਬ ਤੋਂ ਡਰ ਕੇ ਕਹਿੰਦੇ ਆ, ਜਿਹੜੇ ਮਰਜ਼ੀ ਇਲਾਕੇ ਦੇ ਵਿੱਚ ਚੱਲ ਜਾਈਏ, ਕੋਈ ਬੰਦਾ ਵੀਡੀਓ ਤੇ ਵੀ ਡੰਗਰ ਲੈਂਦਾ ਨਾ ਆਪਣਾ ਸੱਜਣ ਮਿੱਤਰ ਵੀ, ਰੁਪਈਆ ਨਾ ਭਾਜੀ ਕੋਈ ਮੰਗੂਗਾ।
ਹਾਂ ਹਾਂ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਜਿੰਨੇ ਏਰੀਏ ਦੇ ਵਿੱਚ ਵਪਾਰੀ ਸਾਰੇ ਟੋਟਲੀ, ਕੋਈ ਬੰਦਾ ਭਾਵੇਂ ਮੈਂ ਕਿਸੇ ਕੋਲ ਵੀ ਲੈ ਲਈਏ, ਕੋਈ ਬੰਦਾ ਕਹੂਗਾ ਜੱਗੀ ਲੈ ਜਾ, ਕਿਉਂਕਿ ਬਣਾ ਕੇ ਰੱਖੀ ਆ।
ਹਾਂ ਹਾਂ ਬਣਾ ਕੇ ਰੱਖੀ ਬਸ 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 ਬਿਲ ਬਿਲਕੁਲ ਬਿਲਕੁਲ ਜੀ।
ਤੇ ਬਣਾਈ ਦਾ ਤੁਹਾਨੂੰ ਪਤਾ ਵਾਧਾ ਪੈਸਾ ਭਾਵੇਂ ਹੋਵੇ ਭਾਵੇਂ ਨਾ ਹੋਵੇ, ਆਪਾਂ ਤੇ ਪਿਆਰ ਕਮਾਉਂਦੇ ਸਾਰੇ ਵੀਰਾਂ ਨਾਲ, ਸੱਜਣਾ ਨਾਲ ਪਿਆਰ ਹੀ ਆਪਾਂ ਤਾਂ ਕਰਦੇ ਆ।
ਬਸ ਜੀ ਬਸ।
ਯਾਰ ਹੀ ਨਾਲ ਜਾਣਾ
ਕੱਟੀ ਭਾਜੀ ਇਹ ਵੀ ਇੱਕ ਪੈਂਤੀ ਚਾਲੀ ਕੋਈ ਨਹੀਂ, ਅੱਜ ਬਿਲਕੁਲ ਜਾਇਜ਼ ਸਵਾ ਦੀ ਦੇ ਦਈਏ।
ਧੱਕਾ ਇੱਕ ਵੀਹ ਦੀ,
ਇੱਕ ਵੀਹ ਦੀ,
ਇੱਕ ਲੱਖ ਵੀਹ ਹਜ਼ਾਰ ਦੀ ਕੱਟੀ ਦੇਣੀ ਆ ਭਾਜੀ, ਇੱਕ ਹਜ਼ਾਰ ਛੋੜ ਕਰ ਦਾਂਗੇ ਇੱਕ ਉੱਨੀ ਦੀ।
ਵੀਹ ਹਜ਼ਾਰ ਦੀ
ਇੱਕ ਉੱਨੀ ਦੀ, ਚਲੋ
ਪਰ ਅੱਜ ਬਿਲਕੁਲ ਜਾਇਜ਼ ਵੇਲੋ ਕਮਾਈ ਨਾਲ ਮਾਲ ਦੇਣ ਡਏ ਆ।
ਦੋ ਕਰ ਦਾਂਗੇ ਯਾਰ। ਇੱਕ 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 ਅਠਾਰਾਂ ਦੀ ਦੇ ਦੇਣੀ,
ਇੱਕ ਅਠਾਰਾਂ ਦੀ,
ਚਲੋ ਇੱਕ ਅਠਾਰਾਂ ਦੀ ਜੋਗੇ
ਇੱਕ ਅਠਾਰਾਂ ਦੀ ਦੇਣੀ।
ਚਲੋ
ਕਹਿੰਦਾ। ਇੱਧਰ ਦੇਖੋ,
ਬਾਰਾਂ ਹੀ ਵੇਖੋ ਝੋਟੀ
ਠੀਕ ਆ,
ਆਹ ਵੇਖੋ ਭਾਜੀ ਲੇਵਾ, ਓਨੇ ਹੀ ਚੱਡੇ ਅੱਗੇ ਤੇ ਓਨੇ ਪਿੱਛੇ
ਵੇਖ ਲਓ ਕਿੱਦਾਂ ਦੀ ਆ।
ਬਸ ਠੀਕ ਆ।
ਇਹ ਨਹੀਂ ਵੀ ਗਾੜੀ ਨਹੀਂ ਹੋਣਗੇ, ਗਾੜੀਆਂ ਵਿਖਾ ਲਓ ਲੇਵਾ।
ਆ। ਉਹ ਵੇਲੋ ਗਾੜਾਂ ਵੀ ਕਿੱਦਾਂ ਦੀਆਂ ਐ, ਵੇਲੋ ਪਲੀਆਂ ਪਲੋਸੀਆਂ ਝੋਟੀਆਂ ਵਾ, ਕੋਈ ਅੰਤ ਨਹੀਂ।
ਨਹੀਂ ਨਹੀਂ, ਪੂਰੇ ਪੂਰੇ ਵਾਲੀਆਂ
ਆਹ ਭਾਜੀ ਝੋਟੀ ਵੇਖੋ, ਇਹ ਵੀ ਘਾਟੇ ਵਾਲੀ ਆ ਗਈ ਜੀ ਹੁਣ,
ਹੈ।
ਆਂਦੇ ਵਪਾਰ ਜਦੋਂ ਘਾਟਾ ਨਹੀਂ ਪੈਂਦਾ।
ਇਹ ਵੀ ਘਾਟੇ ਵਾਲੀ ਝੋਟੀ ਆ।
ਅੱਛਾ,
ਇਹ ਭਾਜੀ ਕੱਟੀ ਆਪਣੇ ਕੋਲ ਉਧਰ ਮਾਲ ਲਿਆਂਦਾ ਸੀ ਜ਼ਿਆਦਾ, ਝੋਟੀ ਅਗਲੇ ਥਾਂ ਤੇ ਪਤਾ ਨਹੀਂ ਗੱਡੀ 'ਚ ਪੈਰ ਰੱਖਤਾ ਕਿ ਜਾਂ ਇੱਥੇ ਰਾਤ ਮੈਂ ਤੇ ਅਗਲਾ ਥਾਂ ਦੀ ਹੋ ਗਈ ਜੇ ਮੈਂ ਤਿਲ ਪੰਜ ਹਜ਼ਾਰ ਰੁਪਈਆ ਭਾਜੀ ਉੱਤੇ ਵੀ ਲਾਤਾ ਜੇ ਮੈਂ।
ਹਾਂ, ਉਹ ਅੱਛਾ, ਆਲੇ ਥਾਂ ਦੀ ਹੈ। ਅੱਛਾ,
ਥਣ ਆਉਂਦਾ ਵਾ, ਧਾਰ ਆਉਂਦੀ ਆ, ਦੱਬ ਆਣ ਕੇ ਥਣ ਹੋ ਗਿਆ ਟੈਟ।
ਹਾਂ ਹਾਂ
ਮੈਂ ਮਰ ਕੇ ਕਰਾਇਆ ਵੀ ਇਹ ਥਣ ਸਹੀ, ਥਣ ਚੱਲ ਪੈਣਾ ਵਾ, ਪਰ ਆਪਣੇ ਕੋਲ ਮਾਲ ਨਹੀਂ ਭਾਜੀ ਇੰਨਾ ਸਾਂਭਿਆ ਜਾਂਦਾ, ਕਿਉਂਕਿ ਅਸੀਂ ਗਲ ਨਹੀਂ ਲੱਗਦੇ ਮਾਲ ਦੇ।
ਹਾਂ, ਬਿਲਕੁਲ ਬਿਲਕੁਲ,
ਅੱਜ ਆਪਾਂ ਦੇਣੀ ਜੇ ਤਿੱਲੜਾਂ ਦੇ ਕਰਕੇ ਹੀ।
ਹਾਂ
ਇਹ ਲਈ ਜੇ ਤੁਹਾਨੂੰ ਦੱਸੀਏ ਫਿਰ ਬਹੁਤ ਮਹਿੰਗੀ,
ਲਈ ਬੜੀ ਮਹਿੰਗੀ ਆ, ਵੇਖੋ ਪਹਿਲਾ ਸੂਆ ਕੱਟੀ ਆਈ ਉਧਰੋਂ ਜੇ, ਝੋਟੀ ਥੱਲੇ ਦੁੱਧ ਹੀ ਬਾਰਾਂ ਕਿਲੋ, ਟੀਕੇ ਟੂਕੇ ਬੜੇ ਸਖਤ ਲਾਏ ਆ, ਉਹਦਾ ਕਰਕੇ ਹੁਣ ਦਸ ਕਿਲੋ ਨੌ ਦਸ ਨੌ ਦਸ ਕਿਲੋ ਦੁੱਧ ਆ।
ਹਾਂ,
ਇੱਕ ਲੱਖ ਤੇ ਵੀਹ ਹਜ਼ਾਰ ਦੀ ਲਈ ਏ,
ਆਪਾਂ ਦੇਣੀ ਬਸ ਤਿੱਲੜਾਂ 'ਚ,
ਅੱਛਾ
ਇੱਕ ਵੀਹ ਦੀ ਲਈ ਏ।
ਅੱਧੋ ਅੱਧ ਹੀ ਘਾਟਾ ਪਾ ਦੇਣਾ ਅੱਜ।
ਅੱਛਾ,
ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਇਹਨੂੰ ਸਾਂਭੀਏ, ਸੈੱਟ ਕਰੀਏ, ਅਸੀਂ ਤਾਂ ਨੇ ਹੋਰ ਮਾਲ ਲਿਆਉਣਾ। ਤੇ ਇੱਧਰ ਦੇਖੋ ਕੱਟੀ ਭਾਈ, ਵੇਖੋ ਕੱਲਾ ਕੱਲਾ ਥਣ ਲੱਗਾ ਕੱਟੀ ਨੂੰ ਤੇ ਐ
ਲੇਵਾ ਲੂਆ ਵੇਖ ਲਓ ਕਿੱਦਾਂ ਚੰਗਾ
ਠੀਕ ਆ,
ਸੀਲ ਠੰਡੀ ਆ।
ਭਾਈ, ਪਸਮ ਤੇ ਉਹਦੀ ਉਹੀ ਹੋ ਜਾਂਦੀ ਆ।
ਇੱਧਰ ਦੇਖੋ, ਆ ਇੱਧਰ ਦੇਖੋ, ਕੋਈ ਅੰਤੀ ਨਹੀਂ,
ਤੇ
ਹਾਂ, ਕਟਾ ਕਟਾ ਮਗਰ,
ਐ ਸੁੰਬਾ ਐਡਾ ਐਡਾ ਲੰਮਾ ਨੋਕ ਵਾਲਾ ਥਣ, ਕਟਾ ਕਟਾ ਮਗਰ ਭਾਜੀ। ਜਿਹਨੇ ਤੋਕੜ ਲੈਣੀ ਹੈ ਨਾ, ਸੱਜਰ ਲੈ ਜੇ ਝੋਟੀ, ਬੱਚਾ ਛੱਡ ਕੇ ਮਜੇ ਨਾਲ ਚੋਵੇ ਤੇ
ਵਾਹ ਜੀ, ਬਸ ਉਹ ਸਾਂਭ ਲਵੇ।
ਸਿੰਗੀ ਸੁੰਗੀ ਵੇਖੋ,
ਸੂਆ ਚੋ ਕੇ ਭਾਵੇਂ ਫੇਰ ਵੇਚ ਲੇ ਤੇ ਗਾਂ ਫੇਰ ਵਾਧੇ ਦੀ,
ਲਓ ਜੀ, ਨਹੀਂ ਠੀਕ ਆ, ਬਹੁਤ ਸੋਹਣੀ
ਸਿੰਗੀ ਸੁੰਗੀ ਕਿੱਡੀ ਰੀਝ ਲੱਗੀ,
ਥਣ ਫੇਰ ਚੱਲ ਪੈਣਾ ਵਾ, ਕਿਉਂਕਿ ਥਣ ਹੋਣੀ ਚੱਲ ਪੈਣਾ ਵਾ।
ਝੋਟੀ ਆ। ਆ ਦੇਖੋ ਕਰਾਂ ਦੇ,
ਸਿੰਗੀ ਸੁੰਗੀ ਬਹੁਤ ਰੀਝ ਨਾਲ ਲੱਗੀ ਕੱਟੀ ਨੂੰ।
ਬਹੁਤ ਜ਼ਿਆਦੀ ਕੱਟੀ ਭਾਜੀ ਚੰਗੀ ਆ, ਤੇ ਵੇਖੋ ਉਦਾਂ ਕੋਈ ਸ਼ੱਕ ਹੀ ਨਹੀਂ ਕੱਟੀ ਦੇ ਵਿੱਚ।
ਠੀਕ ਆ।
ਵੇਖ ਲਓ, ਵੇਖੋ ਐ ਕੱਟੀ ਐ ਕਿਦਾਂ ਦੀ। ਆਹ ਜੇ ਕੱਟਾ ਭਾਜੀ ਵਿਖਾ ਦਿਓ, ਪੰਦਰਾਂ ਤੋਂ ਵੀਹਾਂ ਦਿਨਾਂ ਦਾ ਕੋਈ ਲਾ ਲੇ, ਕੋਈ ਪੰਜ ਦਿਨ ਵੱਧ ਵੀ ਲਾ ਲੇ।
ਅੱਛਾ,
ਆਹ ਜੇ ਕੱਟਾ ਬੱਚੇ ਦੇ ਐ ਛੱਡ ਕੇ ਬਾਲਟੀ ਦੇ ਵਿੱਚ ਚੋਣੀ, ਕੋਈ ਐ ਲੱਤ ਛੜੀ ਨਹੀਂ,
ਹੂੰ
ਭਾਜੀ ਹੁਣ ਦੇ ਸੋਚੀਏ ਨਾ ਗੱਲ,
ਸੀਲ ਠੰਡੀ।
ਹੂੰ,
ਸੱਠ ਸੱਤਰ ਹਜ਼ਾਰ ਦੀ ਤੋਕੜ ਮੈਂ ਆਉਂਦੀ ਏ,
ਤੋਕੜ ਮੈਂ
ਵੇਖੋ ਕੱਟੀ ਭਾਜੀ ਸ਼ਕੀਨ ਕਿੱਡੀ ਆ,
ਤੇ ਪਹਿਲਾਂ ਕੱਟੀ ਆ ਬਰੂ ਵਰਗੀ, ਚਾਰ ਸੂਏ ਪੀ ਕੇ ਵੀ ਇਹਨੂੰ ਭਾਵੇਂ ਜਿੰਨੇ ਦੀ ਮਰਜ਼ੀ ਵੇਚ
ਰੰਗ ਵੇਖੋ ਭਾਜੀ ਕੱਟੀ ਦਾ।
ਬਿਲਕੁਲ ਬਿਲਕੁਲ
ਜਿਹੜਾ ਹੁਣ ਅਸੀਂ ਤੁਹਾਨੂੰ ਪਤਾ ਐਵੇਂ ਸਾਂਭੀ ਜਾਈਏ ਮੁੜ ਕੇ ਫੇਰ ਹਫਤਾ ਦਸ ਦਿਨ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਬਿਲਕੁਲ ਆ,
ਚਾਲੀ ਹਜ਼ਾਰ ਪਾ ਦਈਏ ਘਾਟਾ, ਅੱਸੀ ਦੀ ਦੇ ਦਈਏ।
ਕਰ ਦਈਏ ਛੋੜ ਉਹਨਾਂ ਘਾਟਾ ਤੇ ਪੈਣਾ।
ਕਰ ਦਿਓ ਜਿੰਨੇ ਮਰਜ਼ੀ।
ਪਝੱਤਰ ਹਜ਼ਾਰ ਦੀ ਭਾਜੀ ਜੈਸ ਨੋ ਹੀ ਹੋਣੀ ਆ, ਪਝੱਤਰ
ਚਲੋ
ਇੱਥੋਂ ਵੱਡਿਆਂ ਵੀ ਉਨੀ ਹੋਣੀ ਤੇ ਉੱਥੋਂ ਵੱਡਿਆਂ ਵੀ ਉਨੀ ਹੋਣੀ।
ਹਜ਼ਾਰ ਦੀ, ਬਸ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਜਿੰਨੀ
ਆ ਜਿਹੜਾ ਲੈ ਜਾਊਗਾ ਨਾ ਝੋਟੀ, ਨਜ਼ਾਰੇ ਨਾਲ ਵਰਾ ਦੁੱਧ ਪੀਊਗਾ, ਗਾਂ ਫੇਰ ਵਾਧੇ ਦੀ ਆ। ਥਣ ਚੱਲ ਪਿਆ ਤਾਂ ਵੀ ਠੀਕ ਆ, ਨਾ ਚੱਲਿਆ ਹੁਣ ਆਪਾਂ ਤਿੱਲੜ
ਢੋਲੇ ਦੀਆਂ ਖਾਓ, ਢੋਲੇ
ਬਸ ਠੀਕ ਆ,
ਕਰਕੇ ਦੇਣੀ ਜੇ।
ਢੋਲੇ ਦੀਆਂ ਖਾਓ।
ਹੋਰ ਛੋੜ ਛਾੜ ਕਰ ਦਾਂਗੇ, ਕੋਈ ਖੁੱਲੀ ਕੋਈ ਵੀਰ ਆਊਗਾ ਨਾ ਝਾਰਖੰਡ ਦੀ, ਜਿੱਥੇ ਇੰਨਾ ਘਟਣਾ ਉੱਥੇ ਹੋਰ ਘਟ ਜੂ, ਕੋਈ ਗੱਲ ਹੀ ਨਹੀਂ।
ਚਲੋ ਠੀਕ ਆ,
ਪਝੱਤਰ ਹਜ਼ਾਰ ਆ ਵੇਖ ਲਓ ਮਾਲ ਇਹੋ ਪੰਜ ਪੀਸ ਜੇ ਭਾਜੀ।
ਵੇਖੋ ਸਟਾਪਰ ਪੀਸ ਸਾਰੇ
ਬਸ ਠੀਕ ਆ,
ਆਪਾਂ ਤੇ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਕੇ ਮਾਲ ਲਿਆਈਦਾ ਜੇ ਕਿ ਚੰਗਾ ਆਪਣੀ ਵੱਲੋਂ। ਆਹ ਵੇਖੋ ਕੱਟੀ ਚੱਡਾ ਵੇਖੋ, ਮੀਣੀ ਝੋਟੀ ਲਾਈ ਫਿਰੀ ਤੂੰ ਨੂੰ ਐ ਨਾੜਾ ਨੂੜਾ ਫਲਾਉਂਦੀ ਲੇਵੇ ਦੀਆਂ।
ਵੇਖੋ, ਚੈਂਪੀਅਨ ਵਾਲੀ ਝੋਟੀ ਆ, ਚੈਂਪੀਅਨ ਝੋਟੀ ਆ ਪੂਰੀ।
ਵੇਖੋ ਚਵਾਈ ਲੱਗੀ ਕਿਤੇ ਐ ਪਰੇ ਬਾਤਾਂ ਵਾਲੀ, ਬਹੁਤ ਜ਼ਿਆਦੀ ਚੰਗੀ ਆ ਭਾਜੀ।
ਚਲੋ
ਅਸਲ ਕੱਟੀਆਂ ਜੇ ਵੇਖ ਲਓ ਕਿੱਦਾਂ। ਇੱਧਰ ਦੇਖੋ ਆ ਵੀ ਝੋਟੀ, ਬਹੁਤ ਜ਼ਿਆਦੀਆਂ ਮਰ ਕੇ ਦੁੱਧ ਵਾਲੀਆਂ ਝੋਟੀਆਂ, ਦੁੱਧ ਵਾਲੀਆਂ, ਨਾੜਾਂ ਨੂੜਾਂ ਵੇਖੋ ਲੇਵੇ ਦੇ।
ਇਧਰ
ਇਹੋ ਮਾਲ ਜੇ ਆਪਣਾ ਵੀਰਾਂ ਨੂੰ ਤਸੱਲੀ ਕਰਕੇ ਸੂਈਆਂ ਸੂਈਆਂ ਚੋ ਕੇ ਤਸੱਲੀ ਕਰਕੇ ਖਾਣ, ਕਿਉਂਕਿ ਡੰਗਰ ਦਾ ਘੜੀ ਦਾ ਨਹੀਂ ਪਤਾ।
ਹੂੰ ਹੂੰ।
ਹੁਣ ਉਹ ਝੋਟੀ ਲਿਆਂਦੀ, ਘਾਟਾ ਪੈਣ ਡਿਆ ਤੁਹਾਡੇ ਸਾਹਮਣੇ ਵੇਲੋ। ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ।